ਰੱਖੜੀਆਂ ਦੀ ਸੇਲ ਚ ਮਾਵੀ ਵਾਲਿਆਂ ਨੇ ਕਰਤੇ ਵੱਡੇ ਵੱਡੇ ਧਮਾਕੇ। ਆ ਹੈਂਡ ਵਰਕ ਵਾਲਾ ਸੂਟ ਆ, ਦੇਖਿਓ, ਪਿਓਰ ਮਸਲੀਨ ਦਾ 1800 ਵਾਲਾ ਸੂਟ ਹੈ। ਹੁਣ ਆਪਾਂ ਨੇ ਦੇਣਾ 1500 ਦੇ ਦੋ ਸੂਟ। ਇੱਕ ਮਿਲੂਗਾ 850 ਰੁਪਏ ਦਾ, ਜਿਹਨੇ ਦੋ ਲੈਣੇ ਆ 1500 ਦੇ। ਆ ਲਓ, ਐਵੇਂ ਮਸਲੀਨ ਦੇ ਦੁਪੱਟੇ ਪੂਰੇ ਕਢਾਈ ਵਾਲੇ, ਬਹੁਤ ਸੋਹਣੇ ਸੋਹਣੇ ਸੂਟ ਹੈ। ਲਓ ਜੀ, ਐਵੇਂ ਚਾਕਲੇਟ ਬੇਸ ਦੇ ਉੱਤੇ ਆ ਸੂਟ, ਚਾਕਲੇਟ ਬੇਸ ਦੇ ਉੱਤੇ ਆ, ਪੈਚ ਵਰਕ ਹੋਇਆ ਵਾ, ਬਹੁਤ ਸੋਹਣੀ ਆਈਟਮ ਹੈ। ਠੀਕ ਆ ਜੀ, ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੋਈ ਆ। ਬਾਕੀ ਇਦਾਂ ਦੇ ਜਾਮ ਦੇ ਸੂਟ 1500 ਰੁਪਏ ਦੇ ਦੋ, 850 ਰੁਪਏ ਦਾ ਇੱਕ। ਕਰੋ ਚੈੱਕ, ਆ ਮਸਲੀਨ ਦੇ ਉੱਤੇ ਆ ਦੇਖੋ, ਆ ਚਾਕਲੇਟ ਦੇ ਉੱਤੇ ਆ, ਮਸਲੀਨ ਦੇ ਉੱਤੇ ਕਰਾ ਲਓ ਵੱਡੇ ਵੱਡੇ ਫਾਇਦੇ। ਲਓ ਜੀ, 1500 ਰੁਪਏ ਦੇ ਦੋ ਰੱਖੜੀ ਸੇਲ ਧਮਾਕਾ ਦੇ ਵਿੱਚ। ਆ ਦੇਖੋ, ਆ ਪਿਓਰ ਮਸਲੀਨ ਦਾ ਸੂਟ ਕਰੋ ਚੈੱਕ। ਆ ਲਓ, ਹੈਂਡ ਵਰਕ ਵੀ ਹੋਇਆ ਵਾ ਘੇਰੇ ਤੇ। ਆ ਲਓ, ਮਸਲੀਨ ਦੇ ਦੁਪੱਟੇ ਐਦਾਂ ਦੇ। ਆ ਲਓ, ਜਾਮ ਕਾਟਨ ਦੇ ਉੱਤੇ 1500 ਦੇ ਦੋ। ਆ ਚਾਕਲੇਟ ਦੇ ਉੱਤੇ ਕਰੋ ਚੈੱਕ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਜਿੰਨਾ ਹੋ ਸਕਦਾ ਏ ਸਭ ਦਾ ਫਾਇਦਾ ਹੋ ਜਾਵੇ। ਆ ਕੇ ਲੈ ਜਾਓ, Mavi Di Hatti, ਮੋਰਿੰਡਾ ਰੋਡ, ਕੁਰਾਲੀ ਸ਼ਹਿਰ। ਜੇ ਕਿਸੇ ਨੂੰ ਐਡਰੈਸ ਪਤਾ ਨਹੀਂ ਲੱਗਦਾ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ। ਦੇਖੋ, ਬਹੁਤ ਘੈਂਟ ਘੈਂਟ ਸੂਟ ਆ ਇਹ, ਮੈਂ ਸੈਂਪਲ ਦਿਖਾਇਆ ਤੁਹਾਨੂੰ। ਹੋਰ ਵਾ ਦੇਖੋ, ਆ ਦੇਖੋ ਕਿੰਨਾ ਹੈਵੀ ਸੂਟ ਹੈ। ਆ ਪੇਂਟ ਵੀ ਹੋਇਆ ਵਾ, ਧਾਗੇ ਦਾ ਕੰਮ ਵੀ ਆ। ਦੇਖੋ, ਕਰੋ ਚੈੱਕ, ਸਿਰਫ 850 ਰੁਪਏ ਦਾ। ਜਿਹਨੇ ਦੋ ਲੈਣੇ ਆ ਉਹਨੂੰ ਮਿਲਣੇ ਆ 1500 ਰੁਪਏ ਦੇ। Mavi Di Hatti ਤੁਹਾਡੀ ਆਪਣੀ ਹੱਟੀ ਆ, ਸੇਵਾ ਦਾ ਮੌਕਾ ਜ਼ਰੂਰ ਦਿਓ, ਦੱਬ ਕੇ ਕਰ ਦਿਓ ਵੀਡੀਓ, ਸਾਰੇ ਨੂੰ ਫੈਲਾ ਦਿਓ ਜੀ। ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ। ਜਿਹਨੇ ਫੋਲੋ ਨਹੀਂ ਕਰਿਆ, ਫੋਲੋ ਕਰ ਲਓ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।